ਸਾਡੇ ਸਾਹਿਬ ਤਾਂ ਆ ਗਏ ਨੇ, ਇਹਨਾਂ ਦਾ ਮਾਲਕ ਕੌਣ? ਅੰਦਰੋਂ ਦਿਖਾ ਦਿਓ, ਗੇਅਰ ਦੀ ਗੱਡੀ ਖੜੀ ਹੈ, ਹੈਂਡ ਬ੍ਰੇਕ ਵੀ ਲੱਗੀ ਹੈ।
ਇਹ ਗੱਡੀ ਪਿੱਛੇ ਆਉਂਦੀ, ਅਸੀਂ ਬੈਰੀਕੇਡ ਲਾ ਕੇ ਇੱਥੇ ਕੰਮ ਕਰਦੇ, ਇਹਨੇ ਪਿੱਛੇ ਗੱਡੀ ਆ ਕੇ ਹਿੱਟ ਕਰ ਦਿੱਤੀ।
ਤੁਸੀਂ ਇੱਥੇ ਕੰਮ ਕਰ ਰਹੇ ਸੀਗੇ?
ਹਾਂਜੀ।
ਕਾਹਦਾ ਕੰਮ ਕਰ ਰਹੇ ਸੀ ਤੁਸੀਂ?
ਹਾਂ, ਇਹ ਸਟੱਡ ਲਾਉਂਦੇ ਸੀ, ਮੇਨਟੇਨੈਂਸ ਹੈ ਨਾ।
ਫਲਾਈਓਵਰ ਦੇ ਮੇਨਟੇਨੈਂਸ ਦਾ ਕੰਮ ਚੱਲਦਾ ਨਾ।
ਅੱਛਾ ਅੱਛਾ।
ਕੈਟ ਆਈ ਲਾ ਰਹੇ ਸੀਗੇ।
ਇਹ ਬੱਸ ਕਿੰਨਾ ਦੀ ਹੈ?
ਪੀਆਰਟੀ ਇਹਨਾਂ ਦੀ ਬੱਸ।
ਬਾਈ, ਕੀ ਕਹਿਣਾ ਚਾਹੋਗੇ ਕਿ ਕਿ- ਕਿਸ ਤਰ੍ਹਾਂ ਵੱਜੀ ਹੈ ਕੀ?
ਇਹ ਜੀ ਗੱਡੀ ਆ ਰਹੀ ਸੀ ਮਗਰੋਂ ਲੁਧਿਆਣੇ ਤੋਂ, ਬੱਸ ਸਟੈਂਡ ਤੋਂ ਮੈਂ ਸਰਸੇ ਚੱਲਿਆ ਸੀ ਤੇ ਗੱਡੀ ਖੜੀ ਸੀ ਇਹ ਜਗ੍ਹਾ।
ਹਾਂ।
ਇਹ ਕੰਮ ਕਰੀ ਜਾਂਦੇ ਸੀਗੇ, ਗੱਡੀ ਖੜੀ ਸੀ। ਮਗਰੋਂ ਜਦੋਂ ਮੈਂ ਕੱਟਣ ਲੱਗਿਆ, ਉਧਰ ਕਾਰਾਂ ਦੀ ਲਾਈਨ ਸੀ, ਕਾਰ ਵਾਲਾ ਉਹ ਲੱਗ ਗਿਆ ਉਹਨੂੰ ਬਚਾਉਣ ਦੇ ਚੱਕਰ 'ਚ ਗੱਡੀ ਇਹਦੇ ਨਾਲ ਹਿੱਟ ਹੋ ਗਈ। ਆਹੀ ਚੀਜ਼ ਆ, ਆਹੀ ਚੱਕਰ।
ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
ਸਵਾਰੀਆਂ ਹੈਗੀਆਂ ਸੀ ਚਾਲੀ ਪੰਤਾਲੀ, ਚਾਲੀ ਕੁ ਸਵਾਰੀਆਂ ਸੀ। ਬੱਚੇ ਸੀਗੇ ਵਿੱਚ। ਇੰਨਾ ਵੀ ਬਚਾਅ ਹੋ ਗਿਆ, ਸੱਟ ਕਿਸੇ ਦੇ ਨਹੀਂ, ਚੋਟ ਨਹੀਂ ਲੱਗੀ, ਨਾ ਗੱਡੀ ਵਾਲਿਆਂ ਦੇ ਇਹਨਾਂ ਦੇ ਲੱਗੀ ਆ, ਨਾ ਬੱਸ ਵਾਲਿਆਂ ਦੇ। ਕਿਸੇ ਦੇ ਕਿਸੇ ਦੇ ਚੋਟ ਨਹੀਂ ਲੱਗੀ, ਕਿਸੇ ਦੇ ਕੋਈ ਨਹੀਂ, ਕੋਈ ਦਾ ਉਹ ਨਹੀਂ ਹੋਇਆ। ਗੱਡੀਆਂ ਦਾ ਜ਼ਰੂਰ ਨੁਕਸਾਨ ਹੋ ਗਿਆ ਜੀ, ਉਹ ਤੁਹਾਡੇ ਸਾਹਮਣੇ ਆ।
ਕਿੱਦਾਂ ਨੁਕਸਾਨ ਹੈ ਗੱਡੀ ਦਾ? ਐ ਨਾ ਕਰਿਆ ਕਰੋ ਯਾਰ।
ਸਾਡੇ ਸਾਹਿਬ ਤਾਂ ਆ ਗਏ ਨੇ, ਇਹਨਾਂ ਦਾ ਮਾਲਕ ਕੌਣ? ਅੰਦਰੋਂ ਦਿਖਾ ਦਿਓ, ਗੇਅਰ ਦੀ ਗੱਡੀ ਖੜੀ ਹੈ, ਹੈਂਡ ਬ੍ਰੇਕ ਵੀ ਲੱਗੀ ਹੈ।